ਜੀ, ਕਬੱਡੀ ਖੇਡਦਾ ਹੁੰਦਾ ਮੈਂ।
ਕਿੰਨਾ ਚਿਰ ਹੋ ਗਿਆ?
ਹੇ ਪ੍ਰਮਾਤਮਾ, ਸਾਡੇ ਭਰਾ ਦੀ ਉਮਰ ਲੰਮੀ, ਦਿਨ ਦੁੱਗਣੀ, ਰਾਤ ਚੌਗਣੀ ਤਰੱਕੀ ਬਖਸ਼ੀਂ।
ਇਹ ਬਹੁਤ ਵਧੀਆ ਲੱਗੀ ਕਿ ਕਿੰਨੇ ਸਾਰੇ ਬੱਚੇ ਆ ਦੂਜੇ।
ਇਹ ਗਰਾਊਂਡ ਨਾਲ ਜੁੜ ਕੇ ਮੈਂ ਆਪ ਦਾ ਬਹੁਤ ਹੈਲਥ ਇਸ਼ੂ ਰਿਮੂਵ।
ਤੇ ਤੀਜੇ ਨੰਬਰ ਤੇ ਮਹੰਤ ਸੁੱਖਾ, ਤੂੰ ਕੌਣ ਹੈ? ਗੋਟੇ ਦੇ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਇਹ ਫੌਜੀ ਫਿਜ਼ੀਕਲ ਅਕੈਡਮੀ ਪਿੰਡ ਬੰਗੀ ਦੀਪਾ, ਜਿਹੜੀਆਂ ਪਹਿਲਾਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ, ਹੁਣ ਇਹ ਥੋੜੀ ਟਾਈਮ ਤੋਂ ਬਾਅਦ, ਵਕਫੇ ਤੋਂ ਬਾਅਦ ਇਹ ਵੀਡੀਓ ਪੈ ਰਹੀ ਆ। ਪਹਿਲਾਂ ਕੁਝ ਮੀਂਹਾਂ ਕਰਕੇ ਗਰਾਊਂਡ ਦੇ ਵਿੱਚ ਪਾਣੀ ਸੀਗਾ, ਉਦੋਂ ਪਹਿਲਾਂ ਕੋਈ ਗਰਮੀ ਦੀਆਂ ਛੁੱਟੀਆਂ ਸੀਗੀਆਂ, ਇਹ ਬੱਚੇ ਲਗਾਤਾਰ ਆਉਂਦੇ ਰਹਿੰਦੇ ਸੀਗੇ। ਪਰ ਅੱਜ ਇੱਕ ਹੋਰ ਜਨਮ ਦਿਨ ਇੱਥੇ ਮਨਾਇਆ ਜਾ ਰਿਹਾ। ਇਹ ਬੱਚੇ ਜਿਹੜੇ ਇੰਨੇ ਮਸ਼ਹੂਰ ਹੋਏ ਆ, ਤਾਂ ਪਿੰਡ ਦੇ ਲੋਕ ਆਪਣੇ ਬੱਚਿਆਂ ਦੇ ਜਨਮ ਦਿਨ ਮਨਾਉਣ ਇਹਨਾਂ ਦੇ ਨਾਲ ਸੈਲੀਬ੍ਰੇਟ ਕਰਨ ਲਈ ਇੱਥੇ ਆਉਂਦੇ ਆ। ਤੇ ਉਹ ਕਿਹੜਾ ਪਰਿਵਾਰ ਆਇਆ ਹੈਗਾ, ਉਹ ਆਪਾਂ ਇਹਨਾਂ ਦੇ ਕੋਚ ਗਗਨ ਤੋਂ ਪਤਾ ਕਰਾਂਗੇ। ਹਾਂਜੀ ਗਗਨ ਜੀ, ਦੱਸੋ।
ਸਤਿ ਸ਼੍ਰੀ ਅਕਾਲ ਵੀ ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ ਖੇਡ ਗਰਾਊਂਡ ਪਿੰਡ ਦੀਪਾ ਬੰਗੀ ਦੇ ਨਾਲ। ਅੱਜ ਜਨਮ ਦਿਨਾਂ ਦੀ ਲੜੀ ਦੇ ਅਨੁਸਾਰ ਸਾਡੇ ਹੀ ਗਰਾਊਂਡ ਦੇ ਬੱਚੇ ਰਣਵੀਰ ਸਿੰਘ ਦਾ ਜਨਮ ਦਿਨ ਹੈ। ਇਹਨੂੰ ਲਗਭਗ 1.5 ਸਾਲ ਦੇ ਕਰੀਬ ਹੋ ਗਿਆ ਮਿਹਨਤ ਕਰਦੇ ਨੂੰ। ਇਹਨਾਂ ਦੇ ਮਾਂ ਪਿਓ ਜਿਹੜੇ, ਇਹਨਾਂ ਦੀਆਂ ਦੋ ਭੈਣਾਂ, ਉਹ ਮਿਹਨਤ ਕਰਦੀਆਂ ਤੇ ਪ੍ਰਮਾਤਮਾ ਅੱਗੇ ਦੁਆ ਕਰਦੇ ਆ ਕਿ ਇਹਨਾਂ ਦੇ ਬੱਚੇ ਸਾਡੇ ਕੋਲੇ ਇਦਾਂ ਹੀ ਆਉਂਦੇ ਰਹਿਣ ਤੇ ਬਰਕਰਾਰ ਰਹਿਣ। ਤੇ ਇਹਨਾਂ ਦੇ ਮਾਂ ਪਿਓ ਨੂੰ ਧੰਨਵਾਦ ਕਰ ਰਹੇ ਨੇ ਮਾਂ ਬਾਪ ਦਾ ਅਸੀਂ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਜਿਹੜੀ ਡਾਈਟ ਪ੍ਰੋਵਾਈਡ ਕਰਵਾਈ ਹੈ ਕੇਲਿਆਂ ਦੀ। ਤੇ ਇਹਨਾਂ ਦੇ ਬੱਚਿਆਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਮਾਤਮਾ ਅੱਗੇ ਕਾਮਨਾ ਕਰਦੇ ਆ। ਤੁਸੀਂ ਵੀ ਆਪਣੇ ਬੱਚੇ ਦਾ ਜਨਮ ਦਿਨ ਸਾਡੇ ਬੱਚਿਆਂ ਨਾਲ ਸਾਂਝਾ ਕਰ ਸਕਦੇ ਹੋ। ਅੱਜ ਕ੍ਰਾਸ ਕੰਟਰੀ ਸੀ, ਨਾਲੇ ਤਾਂ ਸਾਡੇ ਬੱਚਿਆਂ ਦੀ ਜਿਹੜੀ ਡਾਈਟ ਦੀ ਪੂਰਤੀ ਆ ਉਹ ਹੋ ਗਈ, ਨਾਲੇ ਇਹਨਾਂ ਬੱਚੇ ਦਾ ਜਿਹੜਾ ਜਨਮ ਦਿਨ ਆ ਉਹ ਮਨਾਇਆ ਗਿਆ ਜੀ। ਧੰਨਵਾਦ ਜੀ ਬਹੁਤ ਬਹੁਤ ਇਹਨਾਂ ਦੇ ਡੈਡੀ ਜਸਵਿੰਦਰ ਸਿੰਘ ਦਾ, ਇਹਨਾਂ ਦੀ ਮੰਮਾ ਤੇ ਬਾਈ ਜੱਸਾ ਪਹੁੰਚਿਆ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਬੱਚਿਆਂ ਨਾਲ ਆਪਣੇ ਬੱਚੇ ਦਾ ਜਨਮ ਦਿਨ ਮਨਾਉਣਾ ਜਿਹੜਾ ਉਹ ਜ਼ਰੂਰੀ ਸਮਝਿਆ ਜੀ।
ਹਾਂਜੀ, ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਆਪਾਂ ਕੰਮ ਕੀ ਕਰਦੇ ਹਾਂ, ਉਹ ਵੀ ਦੱਸ ਦਿਓ।
ਮੇਰਾ ਨਾਮ ਵਰਕਸ਼ਾਪ ਦਾ ਕੰਮ ਹੈ ਜੀ।
ਅੱਛਾ ਜੀ।
ਤੇ ਇਸ ਗਰਾਊਂਡ ਦੇ ਨਾਲ ਮੰਨ ਲਓ ਵੀ ਜਿਵੇਂ ਬੱਚੇ ਟਰੈਕਟਰਾਂ ਦੀ ਵਰਕਸ਼ਾਪ ਹੈ ਜੀ, ਰਾਮਾ ਮੰਡੀ ਵਰਕਸ਼ਾਪ ਆਪਣੀ।
ਕਿਸ ਚੀਜ਼ ਦੀ ਵਰਕਸ਼ਾਪ? ਅੱਛਾ ਜੀ।
ਕੀਤੇ 16 ਕੇਜੀ ਫੈਟ ਲੋਸ ਕੀਤਾ।
ਹਾਂਜੀ।
ਜਦੋਂ ਦਾ ਇਹ ਗਰਾਊਂਡ ਨਾਲ ਜੁੜੇ ਆ, ਸੁਬਾਹ ਆਉਣਾ ਡੇਲੀ।
ਅੱਛਾ ਜੀ।
ਗਰਾਊਂਡ ਦਾ ਜਦੋਂ ਦਾ ਬਣਿਆ, ਮੈਂ ਕਹਿੰਦਾ ਵੀ ਇਹ ਗਰਾਊਂਡ ਦਾ ਦਾਤ ਹੀ ਬਖਸ਼ਤੀ। ਕਿਉਂ ਬੱਚਿਆਂ ਨੇ ਵੀ, ਬੱਚੇ ਹੁਣ ਆਉਂਦੇ ਆ, ਬੱਚੇ ਨਾਲ ਨਾਲ ਬੱਚੇ ਕੰਮ ਕਰ ਰਹੇ ਜੀ, ਤਿਆਰੀ ਕਰ ਰਹੇ ਆ। ਉਦੋਂ ਬਾਅਦ ਦੇਖੋ ਜੀ, ਇਹ ਗਰਾਊਂਡ ਦੇ ਨਾਲ ਜੁੜ ਕੇ ਹਨਾ, ਬੱਚੇ ਜਿਵੇਂ ਜਿਵੇਂ ਅੱਗੇ ਮਿਹਨਤ ਕਰਕੇ ਅੱਗੇ ਆਈ ਜਾਂਦੇ ਆ। ਬੇਟੀ ਹੈ ਮੇਰੀ ਸਤਵੀਰ ਕੌਰ, ਉਹ ਵੀ ਵਧੀਆ ਰੇਡਰ ਆ, ਵਧੀਆ ਖੇਡ ਰਹੀ ਜੀ। ਤੇ ਸਤਪਾਲ ਕੌਰ ਆ, ਉਹ ਵੀ ਬਹੁਤ ਵਧੀਆ ਖੇਡ ਰਹੀ ਹੈ ਜੀ, ਜਿਹਨੂੰ ਨੱਬੂ ਕਹਿ ਦਿੰਦੇ ਆ।
ਅੱਛਾ ਜੀ।
ਤੇ ਰਣਵੀਰ ਸਿੰਘ ਆਉਂਦੇ ਆ, ਇਹ ਵੀ ਗਰਾਊਂਡ ਦੇ ਨਾਲ ਆਉਂਦੇ ਆ।
ਅੱਛਾ ਜੀ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਇਸ ਗਰਾਊਂਡ ਦਾ ਵੀ ਇਹ ਇਦਾਂ ਹੀ ਜੁੜਿਆ ਰਹੇ, ਜੋ ਅਸੀਂ ਚਾਹੁੰਦੇ ਆ।
ਤੁਹਾਡੇ ਬੱਚੇ ਜਿਹੜੇ ਖੇਡਦੇ ਆ, ਕਦੇ ਉਹਨਾਂ ਨੇ ਘਰੇ ਲਾਂਭਾ ਦਿੱਤਾ ਕੋਈ ਜਾ ਕੇ ਵੀ ਤੰਗ ਕਰਿਆ?
ਨਹੀਂ, ਨਹੀਂ ਸਰ, ਕੋਈ ਇਹੋ ਜਿਹਾ ਨਾ, ਨਾ ਸਰ, ਕੋਈ ਨਹੀਂ, ਨਹੀਂ, ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ।
ਜਾਂ ਕੋਈ ਉਹਨਾਂ ਦੇ ਸੱਟ ਫੇਟ ਵੱਜੀ ਹੋਵੇ?
ਦੇਖੋ, ਅਸੀਂ ਗਰਾਊਂਡ ਦੇ ਨਾਲ ਬਿਲਕੁਲ ਜੁੜੇ ਆ। ਅਸੀਂ ਇਹਨਾਂ ਨੂੰ ਕਹਿੰਦੇ ਵੀ ਜੋ ਵੀ ਚੀਜ਼ ਦੀ ਲੋੜ ਪੈਂਦੀ ਹੈ ਸਾਡੇ ਤੱਕ ਦੱਸੋ, ਅਸੀਂ ਤੁਹਾਡੇ ਕੋਲ ਬਰਾਬਰ ਖੜਾਂਗੇ ਨਾਲ, ਕੋਈ ਦਿੱਕਤ ਨਹੀਂ।
ਵੀ ਬੱਚੇ ਤੁਹਾਡੇ ਸਹੀ ਫੀਡਬੈਕ ਦਿੰਦੇ ਆ ਘਰੇ, ਤੁਸੀਂ ਸੈਟੀਸਫਾਈਡ ਹੋ ਜਿਹੜੇ ਗਰਾਊਂਡ 'ਚ ਬੱਚਿਆਂ ਨੂੰ ਭੇਜਦੇ ਹੋ?
ਹਾਂਜੀ, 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 ਬਿਲਕੁਲ ਜੀ। ਦੇਖੋ ਜੀ, ਸੁਬਾਹ ਅਸੀਂ ਆਉਣਾ ਮੈਂ ਸਵੇਰ 4 ਵਜੇ ਆ ਜਾਂਦਾ ਸੀ। ਸਿਆਲ ਦੇ ਵਿੱਚ ਇੱਥੇ ਬੱਚੇ ਆਉਂਦੇ ਸੀਗੇ ਜੀ। ਇੱਕ ਤਾਂ ਆਹ ਬੈਠੀ ਆਪਣੇ ਆਹ ਪ੍ਰਵੀਨ ਕੌਰ।
ਅੱਛਾ ਜੀ।
ਤੇ ਆਪਣੇ ਆਹ ਕੀ ਗੰਗਾ ਕੌਰ ਤੇ ਇੱਕ ਇਹਦੇ ਭਾਈ ਆ, ਦੋਨੇ ਬੱਚੇ ਹਨਾ, ਦੋਨੇ ਨਾਲ ਪ੍ਰੋਪਰ ਆਉਂਦੇ ਸੀ। 4 ਵਜੇ ਸਿਆਲ ਦੇ ਵਿੱਚ ਦੇਖ ਲਓ ਕੋਈ ਬੱਚਾ ਨਹੀਂ ਉੱਠ ਕੇ ਆਉਂਦਾ, ਜਿੱਥੇ ਇਹ ਬੱਚੇ ਖੁਦ ਆਉਂਦੇ ਰਹੇ ਆ ਇੱਥੇ, ਖੁਦ ਅਸੀਂ ਦੇਖਦੇ ਰਹੇ ਹਾਂ। ਤੇ ਇੱਧਰ ਜਸਵਿੰਦਰ ਸਿੰਘ ਵੀ ਖੜੇ ਆ, ਇਹ ਵੀ ਸਾਡੇ ਨਾਲ ਡੇਲੀ ਵਰਕ ਲਾਉਂਦੇ ਆ ਗਰਾਊਂਡ ਕਰਕੇ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਸਹਿਯੋਗ ਪਾਇਆ।
ਤੇ ਬੜੀ ਖੁਸ਼ੀ ਹੁੰਦੀ ਆ। ਪਹਿਲਾਂ ਕੀ ਕਰਦੇ ਸੀ ਨਾ, ਪਹਿਲਾਂ ਆਪਾਂ ਵਰਕ ਕਰਦੇ ਸੀਗੇ ਸਾਰੇ, ਮਤਲਬ ਇੱਕ ਦੋ ਬੱਚੇ ਹੀ ਦੇਖਦੇ ਹੁੰਦੇ ਸੀ ਗਰਾਊਂਡ ਦੇ ਵਿੱਚ।
ਪੰਜ ਛੇ ਕੁ ਹੁੰਦੇ ਸੀ।
ਅੱਜ ਦੇਖ ਕੇ ਖੁਸ਼ੀ ਹੁੰਦੀ ਆ ਕਿ ਕਿੰਨੇ ਬੱਚੇ ਅੱਜ ਇਸ ਗਰਾਊਂਡ ਦੇ ਵਿੱਚ।
2.5 ਸਾਲ ਹੋ ਗਏ ਮੇਰੇ ਖਿਆਲ ਨਾਲ।
ਹਾਂ, 2.5 ਸਾਲ ਦੇ ਕਰੀਬ।
ਤਕਰੀਬਨ 2.5 ਸਾਲਾਂ ਦੇ ਵਿੱਚ ਇਹ ਚੀਨਾਂ ਦੇ ਬੱਚੇ ਵੀ ਆ ਕੇ ਇੱਥੇ ਖੇਡਦੇ ਨੇ। ਤੇ ਸਭ ਤੋਂ ਜ਼ਿਆਦਾ ਖੁਸ਼ੀ ਉਦੋਂ ਹੁੰਦੀ ਆ ਕਿ ਜਦੋਂ ਪਹਿਲਾਂ ਆਪਣਾ ਬਰਥਡੇ, ਹੈਪੀ ਬਰਥਡੇ ਮਨਾਉਂਦੇ ਸੀ, ਘਰੇ ਕੇਕ ਕੱਟਦੇ ਸੀਗੇ ਸਾਰੇ। ਤੇ ਪਰ ਹੁਣ ਕੀ ਆ, ਹੁਣ ਕੇਲਿਆਂ ਦਾ ਇੱਥੇ ਆਪਾਂ ਜਿਹੜਾ ਡਾਈਟ ਆ ਜਿਹੜੀ ਉਹ ਹਰ ਇੱਕ ਬਰਥਡੇ ਤੇ ਜਿਹੜੀ ਆ ਉਹ ਦਿੱਤੀ ਜਾਂਦੀ ਹੈ। ਤੇ ਕਈ ਸਮਾਜ ਸੇਵੀ ਵੀਰ ਵੀ ਨੇ ਜਿਨ੍ਹਾਂ ਨੇ ਇੱਥੇ ਆ ਕੇ ਸੇਵਾ ਕਰਦੇ ਨੇ, ਬੱਚਿਆਂ ਨੂੰ ਪ੍ਰੋਪਰ ਹਫਤੇ ਭਰ ਜਿਹੜੀ ਆ ਉਹ ਡਾਈਟ ਦਿੰਦੇ ਨੇ ਤੇ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਜਿੰਨੇ ਵੀ ਬੱਚੇ ਹਾਲੇ ਵੀ ਘਰੇ ਬੈਠੇ ਨੇ, ਉਹ ਆ ਕੇ ਇਸ ਗਰਾਊਂਡ ਦੇ ਨਾਲ ਜੁੜਨ।
ਦਿੰਦੇ ਰਹਿੰਦੇ ਨੇ।
ਤੇ ਬਹੁਤ ਸਾਰੇ ਆਪਣੇ ਹੈਲਥ ਇਸ਼ੂ ਆ ਜਿਹੜੇ ਵੀ ਆ, ਕਿਸੇ ਨੂੰ ਮੋਟਾਪੇ ਦੀ ਦਿੱਕਤ ਆ, ਕਿਸੇ ਨੂੰ ਹਾਈ ਬੀਪੀ ਦੀ, ਕਿਸੇ ਨੂੰ ਕੋਈ ਵੀ ਆ, ਜੋ ਵੀ ਇਨਸਾਨ ਆਪਣੇ ਆਪ ਨੂੰ ਫਿਟ ਰੱਖਣਾ ਚਾਹੁੰਦਾ, ਉਹ ਇੱਥੇ ਆ ਕੇ ਸਾਡੇ ਨਾਲ ਗਰਾਊਂਡ ਦੇ ਵਿੱਚ ਜੁੜ ਸਕਦਾ ਤੇ ਪ੍ਰੋਪਰ ਉਹਨਾਂ ਨੂੰ ਡਾਈਟ ਪਲਾਨ ਤੇ ਪ੍ਰੋਪਰ ਉਹਨਾਂ ਨੂੰ ਵਰਕ ਬਾਰੇ ਅਸੀਂ ਜਾਣਕਾਰੀ ਦੇਵਾਂਗੇ। ਤੇ
ਸਰਕਾਰਾਂ ਵੀ ਕਹਿੰਦੀਆਂ ਵੀ ਗਰਾਊਂਡ ਦੇ ਨਾਲ ਮੰਨ ਲਓ ਜਾਂ ਸਟੇਡੀਅਮ ਪਿੰਡਾਂ 'ਚ ਛੱਡਣੇ ਆ, ਕਿੰਨੇ ਕਿੰਨੇ ਲੱਖ ਦੀਆਂ ਗ੍ਰਾਂਟਾਂ ਆਈ ਜਾਂਦੀਆਂ, ਪਰ ਉਹਨਾਂ ਦਾ ਫਾਇਦਾ ਤਾਂ ਹੀ ਆ ਜੇ ਬੱਚੇ ਹੋਣਗੇ ਖੇਡਣ ਲਈ।
ਸਾਨੂੰ ਨਾ ਐਤਕੀ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਪੰਜਾਬ ਸਰਕਾਰ ਨੇ ਸਾਨੂੰ ਗਰਾਊਂਡ ਵਾਸਤੇ 54 ਲੱਖ ਰੁਪਏ ਦੀ ਗ੍ਰਾਂਟ ਹੈ ਜਿਹੜੀ ਉਹ ਮਤਲਬ ਦਿੱਤੀ ਆ।
ਉਧਰ ਸਟੇਡੀਅਮ ਬਣਾਉਣ ਲਈ।
ਹਾਂ, ਸਟੇਡੀਅਮ ਬਣਾਉਣ ਵਾਸਤੇ।
ਹਾਂਜੀ।
ਤੇ ਕੋਸ਼ਿਸ਼ ਕਰਾਂਗੇ ਕਿ ਇੱਥੇ ਵੀ ਇੱਕ ਅਸੀਂ ਕਬੱਡੀ ਗਰਾਊਂਡ ਵਾਸਤੇ ਸਰਕਾਰ ਕੋਲੋਂ ਮੰਗ ਕਰਾਂਗੇ ਕਿ ਇੱਥੇ ਵੀ ਸਾਨੂੰ ਇੱਕ ਗ੍ਰਾਂਟ ਦਿੱਤੀ ਜਾਵੇ, ਜਿਹਦੇ ਨਾਲ ਅਸੀਂ ਕਾਫੀ ਸਾਰੇ ਬੱਚੇ ਹੋਰ ਵੀ ਇੱਥੇ ਐਡ ਕਰ ਸਕੀਏ। ਤੇ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਖੇਡ ਗਰਾਊਂਡ ਦੇ ਨਾਲ ਜੁੜੋ ਔਰ ਘਰੇ ਬੈਠੇ ਤਾਂ ਕੁਛ ਨਹੀਂ ਬਣਦਾ। ਕਹਿੰਦੇ ਹੁੰਦੇ ਆ ਜਦੋਂ ਬਾਹਰ ਨਿਕਲਾਂਗੇ ਤਾਂ ਹੀ ਆਪਾਂ ਕੁਛ ਲੈ ਡਿੱਗਾਂਗੇ, ਹੈ ਨਾ। ਤੇ ਜਿੰਨੇ ਵੀ ਹੁਣ ਜਿੱਦਾਂ ਕਿ ਪੰਜਾਬ ਪੁਲਿਸ ਦੀ ਤਿਆਰੀ ਕਰਨਾ ਚਾਹੁੰਦੇ ਨੇ ਵੀਰ, ਸਾਰਿਆਂ ਵਾਸਤੇ ਇੱਕ ਖਾਸ ਬੇਨਤੀ ਕਰਨਾ ਚਾਹੁੰਦਾ ਕਿ ਜੋ ਵੀ ਪੰਜਾਬ ਪੁਲਿਸ ਦੀ ਤਿਆਰੀ ਕਰਨਾ ਚਾਹੁੰਦੇ ਨੇ, ਜਿਵੇਂ ਕਿ ਹੁਣ ਅੱਗੇ ਫਿਜ਼ੀਕਲ ਟਰਾਇਲ ਆ ਰਹੇ ਨੇ ਪੰਜਾਬ ਪੁਲਿਸ ਦੇ, ਤੇ ਜਿੰਨੇ ਵੀ ਵੀਰ ਨਾਲ ਦੇ ਪਿੰਡਾਂ ਤੋਂ ਵੀ ਅਗਰ ਕੋਈ ਵੀਰ ਆ ਕੇ ਇੱਥੇ, ਹੈ ਨਾ, ਵਰਕ ਲਾਉਣਾ ਚਾਹੁੰਦਾ ਤਾਂ ਉਹ ਲਾ ਸਕਦਾ ਹੈ। ਤੇ ਭੈਣਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਜਿੰਨਾ ਭੈਣਾਂ ਨੇ ਪੰਜਾਬ ਪੁਲਿਸ ਦਾ ਟਰਾਇਲ ਦੇਣੇ ਨੇ, ਉਹ ਵੀ ਆਪਣਾ ਜਿਹੜਾ ਵਰਕ ਆ ਉਹ ਇੱਥੇ ਆ ਕੇ ਲਾ ਸਕਦੇ ਨੇ। ਔਰ ਪ੍ਰੋਪਰ ਇੱਥੇ ਸਿਕਿਉਰਿਟੀ ਵਾਸਤੇ ਵੀ ਅਸੀਂ ਪ੍ਰੋਪਰ ਇੱਥੇ ਕੀ ਆ ਜਿਹੜੀ ਨਿਗਾਹ ਰੱਖਦੇ ਹਾਂ ਤੇ ਸਾਰੀਆਂ ਚੀਜ਼ਾਂ ਬਹੁਤ ਵਧੀਆ ਤਰੀਕੇ ਨਾਲ ਜਿਹੜੀਆਂ ਉਹ ਮੇਨਟੇਨ ਕਰਕੇ ਰੱਖੀਆਂ ਹੋਈਆਂ ਨੇ। ਧੰਨਵਾਦ।
ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਚੱਲ ਰਹੀ ਜੀ ਫੌਜੀ ਫਿਜ਼ੀਕਲ ਅਕੈਡਮੀ। ਕੁਛ ਜਿਹੜੇ NRI ਬਾਹਰ ਰਹਿੰਦੇ ਆ, ਉਹ ਵੀ ਮਦਦ ਕਰ ਰਹੇ ਆ ਆਪਦੇ ਆਪਦੇ ਤਰੀਕੇ ਨਾਲ। ਟੂਰਨਾਮੈਂਟ ਜਿਹੜੇ ਦੋ ਹੋਏ ਆ ਸਫਲ, ਉਹ ਵੀ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦਾ ਨਤੀਜਾ।
ਤੇ ਸਭ ਤੋਂ ਵੱਡੀ ਗੱਲ ਆ ਵੀ ਪਿੰਡ ਦੇ ਲੋਕ ਜਾਂ ਪੰਚਾਇਤ ਜਦੋਂ ਟੂਰਨਾਮੈਂਟ ਹੁੰਦਾ ਗਾ, ਉਦੋਂ ਜਿੱਥੇ ਕਿਤੇ ਉਹਨਾਂ ਦੀ ਡਿਊਟੀ ਲਾਤੀ, ਉੱਥੇ ਹੀ ਖੜ ਜਾਂਦੇ ਆ। ਜਿੱਥੇ ਇੱਥੇ ਉਹਨਾਂ ਨੂੰ ਕੋਈ ਕੰਮ ਧੰਦੇ ਸਮਝਾਏ ਜਾਂਦੇ ਆ। ਐ ਨਹੀਂ ਹੈਗਾ ਵੀ ਇਕੱਲਾ ਫੁੱਲ ਜਿਹਾ ਲਾ ਕੇ ਤੇ ਚਿੱਟੇ ਕੱਪੜੇ ਪਾ ਕੇ ਵੀ ਸਟੇਜ ਤੇ ਬੈਠੇ ਰਹਿਣ। ਪਿਛਲੇ ਟੂਰਨਾਮੈਂਟ ਦੇ ਵਿੱਚ ਵੀ ਇਹ ਚੀਜ਼ ਦੇਖੀ ਗਈ ਆ ਵੀ ਸਾਰਿਆਂ ਨੇ ਬਹੁਤ ਵਧੀਆ ਰਲ ਮਿਲ ਕੇ ਕੰਮ ਕੀਤਾ ਤੇ ਉਸ ਦਾ ਨਤੀਜਾ ਹੈਗਾ ਜਿਹੜੇ ਇਹ ਬੱਚੇ ਇੱਥੇ ਬੈਠੇ ਆ। ਗਗਨ ਕੋਚਿੰਗ ਦੇ ਰਿਹਾ, ਸੁਖਪਾਲ ਹੁੰਦਾ ਜਾਂ ਨਿੰਮਾ ਫੌਜੀ, ਜਿੰਨੇ ਵੀ ਪੰਜ ਸੱਤ ਬੰਦਿਆਂ ਨੇ ਇਹ ਕੰਮ ਸ਼ੁਰੂ ਕੀਤਾ ਸੀ, ਉਹ ਅੱਗੇ ਵਧਿਆ ਗਾ। ਤੇ ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਤਾਂ ਛੱਡਿਆ ਜਾ ਸਕਦਾ, ਕੋਈ ਵੱਡੀ ਗੱਲ ਨਹੀਂ, ਪਰ ਬੱਚੇ ਇਕੱਠੇ ਕਰ ਉਹ ਜ਼ਿਆਦਾ ਵੱਡੀ ਗੱਲ ਹੁੰਦੀ ਆ। ਤੇ ਉਸ ਚੀਜ਼ਾਂ ਲਈ ਇਹ ਪਿੰਡ ਵਧਾਈ ਦਾ ਪਾਤਰ ਹੈ ਜੀ।
ਬਿਲਕੁਲ।
ਹਾਂ ਬਾਈ, ਨਾਮ ਦੱਸ ਦੇ ਆਪਣਾ।
ਮੇਰਾ ਨਾਮ ਨਵੀਰ ਸਿੰਘ ਹੈ।
ਉੱਚੀ ਬੋਲ, ਉੱਚੀ।
ਮੇਰਾ ਨਾਮ ਨਵੀਰ ਸਿੰਘ ਹੈ।
ਅੱਛਾ, ਕੀ ਖੇਡਦਾ ਹੁੰਦਾ ਤੂੰ?
ਜੀ, ਕਬੱਡੀ ਖੇਡਦਾ ਹੁੰਦਾ ਮੈਂ।
ਕਿੰਨਾ ਚਿਰ ਹੋ ਗਿਆ ਖੇਡਦੇ ਨੂੰ? 1 ਸਾਲ ਹੋ ਗਿਆ?
1.5 ਸਾਲ ਹੋ ਗਿਆ।
ਅੱਛਾ, ਕੀ ਕਰਦਾ ਹੁੰਨਾ? ਭੱਜਦਾ ਹੁੰਨਾ, ਛਾਲਾਂ ਮਾਰਦਾ, ਕੀ ਕੁਛ ਕਰਦਾ ਹੁੰਨਾ, ਉਹ ਦੱਸ ਦੇ।
ਮੈਂ ਇੱਕ ਤਾਂ ਭੱਜਦਾ ਹੁੰਨਾ ਤੇ ਇੱਕ ਰਨਿੰਗ ਕਰਦਾ ਹੁੰਨਾ, ਇੱਕ ਤਾਂ ਮੈਂ ਐਕਸਰਸਾਈਜ਼ਾਂ ਕਰਦਾ ਹੁੰਨਾ। ਅੱਛਾ। ਇੱਕ ਅਸੀਂ ਛਾਲਾਂ ਮਾਰਦੇ ਹੁੰਨੇ ਆ।
ਛਾਲਾਂ ਮਾਰਦੇ ਹੁੰਦੇ ਆ? ਤੇ ਤੂੰ ਥੱਕ ਜਾਂਦਾ ਕਿ ਨਹੀਂ ਥੱਕਦਾ?
ਥੱਕਦੇ ਨਾ।
ਥੱਕ ਜਾਂਦਾ? ਨਹੀਂ ਥੱਕਦਾ? ਅੱਛਾ, ਤੇ ਅੱਜ ਫਿਰ ਤੇਰਾ ਜਨਮ ਦਿਨ ਆ, ਵਧਾਈਆਂ ਤੈਨੂੰ ਜਨਮ ਦਿਨ ਦੀਆਂ। ਤੇ ਆਹ ਕੀ ਲੈ ਕੇ ਆਏ ਆ ਚੀਜ਼ੀ ਖਾਣ ਖਾਤਰ?
ਇਹ ਕੇਲੇ ਲੈ ਕੇ ਆਇਆ ਸੀ।
ਆਪਦੇ ਨਾਲ ਦੇ ਸਾਥੀਆਂ ਨੂੰ ਖਵਾਉਣ ਖਾਤਰ, ਹਨਾ? ਠੀਕ ਆ, ਇਹ ਖਿਡਾਰੀ ਆ ਜੀ ਕਬੱਡੀ ਦਾ, ਤੇ ਇਹਨਾਂ ਦੇ ਮਾਤਾ ਜੀ ਆ, ਪਿਤਾ ਜੀ ਇਹਨਾਂ ਦਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਛੋਟੇ ਬੱਚੇ ਨੂੰ ਭੇਜਿਆ ਤੇ ਗਰਾਊਂਡ ਦੇ ਜਿਹੜੇ ਇੱਥੇ ਪ੍ਰਬੰਧ ਵਾਲੇ ਬੰਦੇ ਆ, ਕੋਚ ਆ ਜਾਂ ਉਹਨਾਂ ਨਾਲ, ਉਹਨਾਂ ਤੇ ਇਹਨਾਂ ਨੇ ਯਕੀਨ ਪ੍ਰਗਟ ਕੀਤਾ ਤਾਂ ਇਹ ਆਉਂਦੇ ਆ। ਤੇ ਹੁਣ ਬੱਚੇ ਇਹਨੂੰ ਵਧਾਈਆਂ ਦੇਣਗੇ ਜੀ।
ਹੇ ਪ੍ਰਮਾਤਮਾ, ਸਾਡੇ ਭਰਾ ਦੀ ਉਮਰ ਲੰਮੀ, ਦਿਨ ਦੁੱਗਣੀ, ਰਾਤ ਚੌਗਣੀ ਤਰੱਕੀ ਬਖਸ਼ੀਂ, ਇਹਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖੀਂ। ਹੈਪੀ ਬਰਥਡੇ ਕਹਿ ਦੋ ਵੀ। Happy birthday to you. Happy birthday to you. Thank you ਕਹਿ ਦੇ ਸਾਰਿਆਂ ਨੂੰ।